ਗੋਲਡੀ ਸਰਨਾ, ਸਰਨਾ ਸਟੇਸ਼ਨ ਦੀ ਗੱਲ ਹੈ, ਇਹ ਅਲੀਜਾ ਕਨਫੈਕਸ਼ਨਰੀ ਹੈਗੀ ਹੈ। ਇੱਥੇ ਅੱਜ ਸਵੇਰੇ ਛੇ ਕੁ ਵਜੇ ਨਾਲ ਹੀ ਬੜਾ ਧੂੰਆਂ ਜਿਹਾ ਨਿਕਲਿਆ। Then ਸਾਰੇ ਉੱਠ ਕੇ ਜਦੋਂ ਬਾਹਰ ਆ ਗਏ, ਰੌਲਾ ਰੱਪਾ ਪੈ ਗਿਆ। ਇਹਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਇਹ ਮੰਦਰ, ਸ਼ਿਵ ਮੰਦਰ ਵਾਲੀ ਗਲੀ ਹੈ, ਉਹਦੇ ਨਾਲ ਹੀ ਦੁਕਾਨ ਹੈ ਅਲੀਜਾ ਕਨਫੈਕਸ਼ਨਰੀ। ਉਹ ਆਪ ਬਿਆਸ ਗਏ ਹੋਏ ਨੇ, ਅਸੀਂ ਉਹਨਾਂ ਨੂੰ ਕਾਕੇ ਚਾਚਾ ਜੀ ਕਹਿੰਦੇ ਹਾਂ। ਪਰ ਕਾਫੀ ਜ਼ਿਆਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ, ਕੁਝ ਬਚਿਆ ਹੀ ਨਹੀਂ ਅੰਦਰ। ਪਰ ਹਾਂ, ਇਹ ਹੈ ਕਿ ਫਾਇਰ ਬ੍ਰਿਗੇਡ ਟਾਈਮ 'ਤੇ ਆ ਗਈ ਹੈ, ਸਾਰੇ ਲੋਕਾਂ ਨੇ ਵੀ ਬੜਾ ਸਹਿਯੋਗ ਦਿੱਤਾ, ਜਿੰਨਾ ਕੁ ਹੋ ਸਕਿਆ ਅੱਗ ਨੂੰ ਬੁਝਾਇਆ ਗਿਆ। ਹੁਣ ਤਾਂ ਅੱਗ 'ਤੇ ਕੰਟਰੋਲ ਕਰ ਲਿਆ ਗਿਆ। ਬਾਕੀ ਨੁਕਸਾਨ ਉਸ ਬੰਦੇ ਦਾ ਕਾਫੀ ਹੋ ਗਿਆ ਜੀ।
ਪਤਾ ਲੱਗਾ ਕੀ ਕਾਰਨ ਸੀਗਾ?
ਹਾਂ, ਜੋ ਕਹਿ ਰਹੇ ਸ਼ੋਰਟ ਸਰਕਟ ਹੀ ਹੈ, ਹੋਰ ਤਾਂ ਕੁਛ ਹੈਗਾ ਨਹੀਂ। ਇਸ ਤੋਂ ਇਲਾਵਾ ਕੁਝ ਕੋਈ ਗੱਲ ਹੀ ਨਹੀਂ। ਸਭ ਕੁਝ ਬੰਦ ਪਿਆ, ਦੁਕਾਨ ਤੇ ਬੰਦ, ਸ਼ਟਰ ਤੇ ਬੰਦ ਪਿਆ ਸੀ, ਕੋਈ ਇਹੋ ਜਿਹੀ ਗੱਲ ਨਹੀਂ।
ਕੀ ਮੰਗ ਕਰਦੇ ਹੋ ਸਰਕਾਰ ਨੂੰ?
ਹਾਂ, ਜੋ ਉਹਦਾ ਕੁਛ ਹੋਇਆ ਗਿਆ, ਉਹਦਾ ਉਹਨੂੰ ਮਿਲਣਾ ਚਾਹੀਦਾ, ਮਿਲੇਗਾ ਵੀ। ਬਾਕੀ ਇਹ ਤਾਂ ਕੀ ਕੀਤਾ ਜਾ ਸਕਦਾ, ਇਹ ਤਾਂ ਕੁਦਰਤ ਦੇ ਹੱਥ ਸੀ ਜਾਂ ਕੀ ਹੋ ਗਿਆ। ਦੁਕਾਨ ਬੰਦ ਹੈ, ਅੰਦਰੋਂ ਅੱਗ ਲੱਗੀ ਹੈ। ਉਹਦੇ ਪਰਿਵਾਰ ਵਾਲੇ ਸਾਰੇ ਇੱਥੇ ਹੀ ਨੇ, ਆਪਣੇ ਯਾਰ ਦੋਸਤ, ਆਪਣੇ ਸੱਜਣ ਨੇ ਸਾਰੇ। ਬਾਕੀ ਸਾਰੇ ਆਪਣਾ ਸੰਦੀਪ ਜੀ ਲਾਗੇ ਨੇ, ਬਿਲਕੁਲ ਨਜ਼ਦੀਕ ਘਰ ਆ, ਸਾਰੇ ਮੌਕੇ 'ਤੇ ਪਹੁੰਚ ਗਏ, ਸਾਰੇ ਜਿੰਨੇ ਪਰਿਵਾਰ ਵਾਲੇ ਜਿੰਨੇ ਵੀ ਹੈਗੇ।
ਨੇੜੇ ਤੇੜੇ ਕੋਈ ਦੁਕਾਨਾਂ ਸੀਗੀਆਂ ਕੋਈ ਹੋਰ ਕਿਸੇ ਦਾ ਨੁਕਸਾਨ?
ਹਾਂ, ਨਾਲ ਕੱਪੜੇ ਦੀ ਦੁਕਾਨ ਵੀਰ ਜੀ, ਉਹਦੇ ਨਾਲ ਫਰਨੀਚਰ ਦੀਆਂ ਦੁਕਾਨਾਂ, ਉੱਪਰ ਸਿਲੰਡਰ ਪਏ ਹੋਏ ਸੀ, ਜਿਹੜਾ ਮਕਾਨ ਉਹਨਾਂ ਦੇ ਉੱਪਰ ਹੈਗਾ, ਅਤੇ ਉਹ ਬਚਾਅ ਹੋ ਗਿਆ। ਅਤੇ ਗੌਰਮੈਂਟ ਨੇ, ਗੌਰਮੈਂਟ ਵੱਲੋਂ ਐਜ ਏ ਫਾਇਰ ਬ੍ਰਿਗੇਡ ਵੱਲੋਂ ਐਨ ਮੌਕੇ 'ਤੇ ਟਾਈਮ ਸਿਰ ਪਹੁੰਚ ਕੇ ਅੱਗ ਨੂੰ ਕਾਬੂ ਪਾ ਲਿਆ ਗਿਆ। ਬਹੁਤ ਵਧੀਆ, ਧੰਨਵਾਦ।
ਮੇਰਾ ਨਾਮ ਮੁੰਨਾ ਰਵੀ, ਮੇਰੀ ਨਾਲ ਦੀ ਦੁਕਾਨ ਹੈ ਕੱਪੜੇ।
ਕੀ ਗੱਲਬਾਤ ਹੋਈ ਹੈ ਜਿਹੜੀ ਅ, ਅੱਗ ਲੱਗੀ ਹੈ?
ਗੱਲਬਾਤ ਦਾ ਸਰ, ਅਸੀਂ ਮੈਂ ਤੇ ਮਾਤਾ ਜੀ ਸਵੇਰੇ ਸੈਰ ਨੂੰ ਨਿਕਲੇ ਆ, ਨਾਲ ਹੀ ਗਲੀ ਦੀ ਦੁਕਾਨ ਹੈਗੀ ਹੈ ਤੇ ਨਾਲ ਸਾਡੇ ਬਾਲੀ ਸਾਹਿਬ ਆ, ਉਹਨਾਂ ਦਾ ਬੇਟਾ ਹੈ ਨਾਲ ਦੀ ਦੁਕਾਨ ਵਾਲਾ, ਤੇ ਉਹਨੇ ਦੇਖਿਆ ਤੇ ਅਸੀਂ ਕੀ ਨਾ ਕਦੇ ਦੇਖਿਆ ਤੇ ਅਸੀਂ ਸ਼ਟਰ ਚੁੱਕਿਆ ਤੇ ਕੀ ਨਾ ਧੂੰਆਂ, ਇੱਕਦਮ ਅੱਗ ਪਈ ਦੀ ਤੇ ਫਿਰ ਨੱਠ ਕੇ ਉਹਨਾਂ ਦੇ ਘਰ ਜਾ ਕੇ ਦੱਸ ਕੇ ਆਏ। ਬਸ ਇੰਨੀ ਗੱਲ ਹੈ, ਹੋਰ ਚੱਕਰ।
ਕੀ ਨੁਕਸਾਨ ਕਿੰਨਾ ਕੁ ਹੋ ਗਿਆ ਕੀ?
ਨੁਕਸਾਨ ਸਾਰਾ ਹੀ ਹੋ ਗਿਆ ਜੀ, ਕੁਛ ਵੀ ਨਹੀਂ ਬਚਿਆ। ਮੇਰੇ ਨਾਲ ਵੀ ਕੀ ਨਾ ਕਹਿੰਦੇ ਪਰਨਾਲੇ, ਲਾਈਟਾਂ ਸਾਰੀਆਂ ਕੀ ਨਾ ਕਹਿੰਦੇ ਆ ਸੜ ਗਈਆਂ ਨਾਲ ਦੀ ਦੀ ਉੱਪਰ ਜਾਣੀ ਬਿਜਲੀ ਦੀਆਂ ਤਾਰਾਂ। ਤੇ ਮੈਂ ਨੱਠ ਕੇ ਅਸੀਂ ਟਰਾਂਸਫਾਰਮ ਤੋਂ ਬੱਤੀਆਂ ਬੰਦ ਕੀਤੀਆਂ ਪਰਿਓਂ ਵੀ, ਤੇ ਬਾਕੀ ਨੁਕਸਾਨ ਕਾਫੀ, ਬਚਾਅ ਬਾਕੀ ਹੋ ਗਿਆ ਕਿ ਸਿਲੰਡਰ ਵਗੈਰਾ ਨਹੀਂ ਸੀਗਾ।
ਅੱਗ ਤੇ ਕਾਬੂ ਪਾ ਲਿਆ ਗਿਆ?
ਹਾਂਜੀ, ਅੱਗ 'ਤੇ ਪਾ ਲਿਆ ਟਾਈਮ ਸਿਰ। ਫਾਇਰ ਬ੍ਰਿਗੇਡ 'ਤੇ ਅਸੀਂ ਕੀ ਨਾ ਕਹਿੰਦੇ ਫੋਨ ਕਰ ਦਿੱਤਾ ਹੈਗਾ, ਟਾਈਮ ਸਿਰ ਆ ਕੇ ਉਹਨਾਂ ਨੇ ਆਪਣੇ ਸਾਂਭ ਲਿਆ ਕੰਮ। ਬਾਕੀ ਕੋਈ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਬਚਾਅ ਸਭ। ਹਾਂਜੀ।
ਜਿਹੜੀ ਅੱਗ ਲੱਗੀ ਆ ਸਰਨੇ ਮੇਨ ਚੌਂਕ ਜਿਹੜਾ ਹੈਗਾ ਨਰੋੜ ਵਾਲੀ ਪੁਲੀ ਦੇ ਨੇੜੇ, ਕੀ ਮਾਮਲਾ ਸੀਗਾ, ਕੀ ਕੰਡੀਸ਼ਨ ਹੈਗੀ?
ਹਾਂਜੀ ਹਾਂਜੀ। ਇਹ ਜੀ ਮੇਰੇ ਖਿਆਲ ਸ- ਸਰਕਟ ਸ਼ਾਰਟ ਹੋਣ ਨਾਲ ਹੀ ਲੱਗੀ ਆ ਅੱਗ, ਤੇ ਪਤਾ ਲੱਗਣ ਤੇ ਅਸੀਂ ਵੀ ਆ ਗਏ ਆ, ਫਾਇਰ ਬ੍ਰਿਗੇਡ ਵੀ ਆ ਗਈ ਆ। ਵਾਹਵਾ ਜੱਦੋ ਜਹਿਦ ਤੋਂ ਬਾਅਦ ਜਿਹੜਾ ਕੰਟਰੋਲ ਕੀਤਾ ਗਿਆ ਅੱਗ ਤੇ, ਤੇ ਨੁਕਸਾਨ ਤੇ ਕਾਫੀ ਹੋ ਗਿਆ ਇਹਨਾਂ ਦਾ।
ਹੁਣ ਅੱਗ ਬਿਲਕੁਲ ਅ,
ਹਾਂ, ਹੁਣ ਹੋ ਗਿਆ ਕੰਟਰੋਲ ਜੀ, ਕਾਬੂ 'ਚ ਆ ਬਿਲਕੁਲ ਹੁਣ।